ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਦੇ ਵਿੱਚ। ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਮੈਂ ਲੱਗੀ ਹਾਂ ਬੈਂਗਣ ਦਾ ਭੜਥਾ ਬਣਾਉਣ, ਤੇ ਮੈਂ ਥੋੜ੍ਹਾ ਜਿਹਾ ਕਰ ਲਿਆ ਸੀ ਕੰਮ, ਫਿਰ ਮੈਨੂੰ ਯਾਦ ਆਇਆ ਕਿ ਮੈਂ ਆਪਣੀ YouTube family ਦੇ ਨਾਲ ਵੀ ਭੜਥਾ ਇਹ ਬੈਂਗਣ ਦਾ ਬਣਾਉਣਾ ਸ਼ੇਅਰ ਕਰਾਂ। ਸੋ ਇਸ ਤਰ੍ਹਾਂ ਦੇ ਭੜਥਾ ਤੁਸੀਂ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦਾ ਔਰ ਜਲਦੀ ਬਣਦਾ ਹੈ। ਜਿਸ ਤਰ੍ਹਾਂ ਕਿ ਮੈਂ ਬੈਂਗਣ ਲਏ ਸੀ, ਤਿੰਨ ਬੈਂਗਣ ਸੀ ਮੇਰੇ ਕੋਲ, ਅਤੇ ਆਹ ਦੇਖੋ, ਇਹਨੂੰ ਮੈਂ ਪਹਿਲਾਂ ਗੈਸ ਦੇ ਉੱਪਰ ਭੁੰਨ ਲਿਆ ਸੀਗਾ ਔਰ ਗੈਸ ਦੇ ਉੱਪਰ ਭੁੰਨ ਕੇ ਅਤੇ ਉਸ ਤੋਂ ਬਾਅਦ ਫਿਰ ਮੈਨੂੰ ਛਿੱਲ ਕੇ ਰੱਖ ਲਿਆ। ਮੇਰੇ ਕੋਲ ਇਹ ਹੈਗੀ ਹੈ ਜਾਲੀ, ਇਹ ਵਾਲੀ ਜਾਲੀ ਹੈ, ਇਹਦੇ ਉੱਪਰ ਮੈਂ ਰੱਖ ਕੇ ਬੈਂਗਣ ਭੁੰਨ ਲਏ ਸੀਗੇ। ਅਤੇ ਬੈਂਗਣ ਭੁੰਨਣ ਤੋਂ ਬਾਅਦ ਫਿਰ ਇਹਨਾਂ ਨੂੰ ਛਿੱਲ ਲਿਆ, ਛਿੱਲ ਕੇ ਦੇਖਿਆ ਠੀਕ ਸਾਫ਼ ਸੀਗੇ। ਔਰ ਐਵੇਂ ਥੋੜ੍ਹੇ ਜਿਹੇ ਆਲੂ ਵਿੱਚ ਬਰੀਕ ਬਰੀਕ ਕਰਕੇ ਵਿੱਚ ਕੱਟੇ ਕੱਟੇ ਹੋਏ ਨੇ, ਇਹ ਵਿੱਚ ਪਾਉਣੇ ਆ। ਸੋ ਮੈਂ ਪਿਆਜ਼ ਵਗੈਰਾ ਕੱਟ ਚੁੱਕੀ ਸੀ, ਜਿਸ ਤਰ੍ਹਾਂ ਕਿ ਤੁਸੀਂ ਇਹ ਦੇਖ ਰਹੇ ਹੋ। ਅਤੇ ਮੈਂ ਕੀ ਕੀਤਾ ਕਿ ਵਿੱਚੇ ਪਿਆਜ਼, ਪਹਿਲਾਂ ਪਿਆਜ਼ ਕੱਟੇ ਅਤੇ ਔਰ ਵਿੱਚ ਹੀ ਇਹਦੇ ਮੈਂ ਟਮਾਟਰ ਕੱਟ ਲਏ, ਵਿੱਚ ਹੀ ਹਰੀ ਮਿਰਚ ਕੁੱਟ ਕੇ ਪਾ ਲਈ। ਸਾਰਾ ਕੁਝ ਇਕੱਠਾ ਹੀ ਕੱਟ ਕੇ ਔਰ ਤੇਲ ਗਰਮ ਕਰਕੇ ਜੀਰਾ ਪਾਇਆ ਔਰ ਉਸ ਦੇ ਵਿੱਚ ਹੀ ਮੈਂ ਸਾਰਾ ਕੁਝ ਇਕੱਠਾ ਹੀ ਸੁੱਟ ਦਿੱਤਾ। ਇਸ ਦੇ ਨਾਲ ਇਹ ਹੈ ਕਿ ਸਬਜ਼ੀ ਬਹੁਤ ਸਵਾਦ ਬਣਦੀ ਹੈ, ਬੈਂਗਣ ਦੇ ਭੜਥਾ ਬਹੁਤ ਸਵਾਦ ਬਣਦਾ, ਟੇਸਟੀ ਬਣਦਾ ਅਤੇ ਔਰ ਬਹੁਤ ਜਲਦੀ ਵੀ ਬਣ ਜਾਂਦਾ। ਅਤੇ ਕਿਉਂਕਿ ਬੈਂਗਣ ਜਿਹੜੇ ਸੀ ਉਹ ਮੈਂ ਸਵੇਰੇ ਹੀ ਭੁੰਨ ਕੇ ਰੱਖ ਲਏ ਸੀਗੇ, ਜਿਸ ਨਾਲ ਕਿ ਮੇਰਾ ਹੁਣ ਜਿਹੜਾ ਕੰਮ ਹੈ ਥੋੜ੍ਹਾ ਸੌਖਾ ਹੋ ਗਿਆ। ਸੋ ਜੀ ਹੁਣ ਮੈਂ ਮੈਂ ਸੋਚਿਆ ਕਿ ਚਲੋ ਹੁਣ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਆਪਣੀ ਰੈਸਪੀ। ਆਹ ਦੇਖੋ, ਇਹਦੇ ਵਿੱਚ ਬੈਂਗਣ ਜਿਹੜਾ ਆਪਾਂ ਤੜਕਾ ਲਾ ਰਹੇ ਹਾਂ, ਇਹਦੇ ਵਿੱਚ ਪਿਆਜ਼, ਟਮਾਟਰ ਔਰ ਹਰੀ ਮਿਰਚ ਤਿੰਨੋਂ ਚੀਜ਼ਾਂ ਪਾਈਆਂ ਹੋਈਆਂ ਨੇ। ਔਰ ਮੈਂ ਨਾਲ ਦੀ ਨਾਲ ਹੀ ਥੋੜ੍ਹਾ ਨਮਕ ਵੀ ਪਾ ਲਿਆ ਸੀ ਤਾਂ ਕਿ ਇਹ ਜਲਦੀ ਜਿਹੜਾ ਹੈ ਭੁੱਜ ਜਾਵੇ ਪਿਆਜ਼। ਸੋ ਜੀ ਇਹਨਾਂ ਨੂੰ ਭੁੰਨ ਲਈਏ ਚੰਗੀ ਤਰ੍ਹਾਂ ਤਾਂ ਕਿ ਜਿਹੜੇ ਪਿਆਜ਼ ਹੈ ਥੋੜ੍ਹੇ ਜਿਹੇ ਨਰਮ ਹੋ ਜਾਣ ਅਤੇ ਜਿਹੜੇ ਟਮਾਟਰ ਹੈ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਪਿਆਜ਼ ਵੈਸੇ ਨਰਮ ਹੋ ਗਏ ਹੋਏ ਨੇ ਅਤੇ ਟਮਾਟਰ ਵੀ ਜਿਹੜੇ ਚੰਗੀ ਤਰ੍ਹਾਂ ਵਿੱਚ ਮੈਸ਼ ਹੋ ਚੁੱਕੇ ਆ।
ਹੁਣ ਇਹਦੇ ਵਿੱਚ ਮੈਂ ਪਾਉਂਦੀ ਹਾਂ ਮਸਾਲਾ ਵਗੈਰਾ। ਇਹਦੇ ਵਿੱਚ ਕੱਢਿਆ ਮੈਂ ਗਰਮ ਮਸਾਲਾ ਔਰ ਇਹ ਹੈਗਾ ਧਨੀਆ ਪਾਊਡਰ ਔਰ ਹਲਦੀ ਔਰ ਇਹਦੇ ਵਿੱਚ ਪਾਵਾਂਗੀ ਕਾਲੀ ਮਿਰਚ। ਸੋ ਨਮਕ ਮੈਂ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਮੈਂ ਪਾ ਚੁੱਕੀ ਹਾਂ, ਤਾਂ ਕਿ ਪਿਆਜ਼ ਜਿਹੜੇ ਜਿਹੜਾ ਜਲਦੀ ਗਲ ਜਾਣ। ਬਸ ਹੁਣ ਮਸਾਲਾ ਜਿਹੜਾ ਹੈਗਾ ਹੋ ਗਿਆ ਹੋਇਆ ਅਤੇ ਇਹਦੇ ਵਿੱਚ ਮੈਂ ਹੁਣ ਪਾਵਾਂਗੀ ਸਭ ਤੋਂ ਪਹਿਲਾਂ ਮਸਾਲਾ। ਮਸਾਲਾ ਥੋੜ੍ਹਾ ਜਿਹਾ ਹੀ ਪਾਵਾਂਗੀ ਕਿਉਂਕਿ ਘਰ ਦਾ ਪੀਸਿਆ ਹੋਇਆ ਮੇਰਾ ਇਹ ਮਸਾਲਾ ਅਤੇ ਬਹੁਤ ਤੇਜ਼ ਮਸਾਲਾ ਹੈ, ਇਸ ਕਰਕੇ ਥੋੜ੍ਹਾ ਜਿਹਾ ਹੀ ਪਾਵਾਂਗੀ। ਸੋ ਜੀ ਇਹਦੇ ਵਿੱਚ ਇੰਨੀ ਕੁ ਮੈਂ ਕਾਲੀ ਮਿਰਚ ਪਾਈ ਹੈ ਔਰ ਇਸ ਤੋਂ ਬਾਅਦ ਵਾਰੀ ਹੈ ਜੀ ਇਹ ਧਨੀਆ ਪਾਊਡਰ ਪਾਉਂਗੀ। ਇਹ ਥੋੜ੍ਹਾ ਜ਼ਿਆਦਾ ਪਾ ਲੈਂਦੇ ਕਿਉਂਕਿ ਮਸਾਲਾ ਥੋੜ੍ਹਾ ਪਾਇਆ ਅਤੇ ਇਹਨੂੰ ਚੰਗੀ ਤਰ੍ਹਾਂ ਮੈਂ ਹਿਲਾਉਣਾ ਹੈ। ਔਰ ਬਾਕੀ ਹੁਣ ਇਸ ਤੋਂ ਬਾਅਦ ਰਹਿ ਗਈ ਹੈ ਹਲਦੀ। ਇੰਨੀ ਕੁ ਹਲਦੀ ਪਾਵਾਂਗੀ ਕਿਉਂਕਿ ਫਿਰ ਬਹੁਤ ਜ਼ਿਆਦਾ ਡਾਰਕ ਕਲਰ ਹੋ ਜਾਂਦਾ ਸਬਜ਼ੀ ਦਾ ਅਤੇ ਵਧੀਆ ਨਹੀਂ ਲੱਗਦਾ ਮੈਨੂੰ। ਇਹ ਹੁਣ ਹਲਦੀ ਪੈ ਗਈ ਆ ਅਤੇ ਇਹਨੂੰ ਥੋੜ੍ਹਾ ਜਿਹਾ ਅਸੀਂ ਸੇਕਾ ਲਵਾਵਾਂਗੀ ਮੈਂ। ਔਰ ਇਸ ਤੋਂ ਬਾਅਦ ਹੁਣ ਮੈਂ ਜਿਸ ਤਰ੍ਹਾਂ ਕਿ ਦੇਖੋ ਮੇਰੇ ਬਰਤਨ ਵੀ ਪਏ ਹੋਏ ਥੋੜ੍ਹੇ ਜਿਹੇ ਸਾਫ਼ ਕਰਨ ਵਾਲੇ, ਅਤੇ ਪਹਿਲਾਂ ਸਬਜ਼ੀ ਬਣਾ ਕੇ ਫਿਰ ਮੈਂ ਉਹ ਸਾਫ਼ ਕਰਾਂਗੀ। ਅਤੇ ਅਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਇੱਕ ਚਮਚ ਦਹੀਂ ਦਾ ਪਾਵਾਂਗੀ, ਡੇਢ ਥੋੜ੍ਹਾ ਜਿਹਾ ਹੋਰ ਪਾ ਦਿੱਤਾ ਤਾਂ ਕਿ ਜਿਹੜਾ ਇਹਦਾ ਕਲਰ ਸੋਹਣਾ ਆ ਜਾਵੇ ਮਸਾਲੇ ਦਾ।
ਥੋੜ੍ਹੀ ਵੀਡੀਓ ਹਿੱਲ ਰਹੀ ਹੈ ਕਿਉਂਕਿ ਮੈਂ ਆਪੇ ਹੀ ਵੀਡੀਓ ਬਣਾ ਰਹੀ ਹਾਂ ਅਤੇ ਆਪ ਹੀ ਮੈਂ ਤੜਕਾ ਲਾ ਰਹੀ ਹਾਂ ਇੱਕ ਹੱਥ ਦੇ ਨਾਲ। ਉੱਪਰ ਇੱਥੇ ਰੱਖਿਆ ਸੀਗਾ, ਆਹ ਦੇਖੋ ਚਿਮਨੀ ਦੇ ਉੱਪਰ ਰੱਖਿਆ ਸੀ ਇੱਥੇ, ਇੱਥੋਂ ਸਲਿੱਪ ਕਰਕੇ ਨੀਚੇ ਗਿਰ ਚੱਲਿਆ ਸੀ ਸਬਜ਼ੀ ਦੇ ਵਿੱਚ, ਸੌਰੀ। ਅਤੇ ਸੋ ਇਸ ਕਰਕੇ ਫਿਰ ਮੈਂ ਹੁਣ ਇੱਕ ਹੱਥ ਦੇ ਨਾਲ ਫੜ ਕੇ ਕੈਮਰਾ ਅਤੇ ਇੱਕ ਹੱਥ ਦੇ ਨਾਲ ਫੜ ਕੇ ਕੜਛੀ ਘੁਮਾ ਰਹੀ ਹਾਂ ਵਿੱਚ। ਸੋ ਥੋੜ੍ਹਾ ਜਿਹਾ ਹੁਣ ਇਹ ਹੋ ਗਿਆ ਠੀਕ। ਦੂਸਰੀ ਗੱਲ, ਮੈਂ ਤੇਲ ਬਹੁਤ ਘੱਟ ਪਾਉਂਦੀ ਹਾਂ ਕਿਉਂਕਿ ਅਸੀਂ ਸਰ੍ਹੋਂ ਦੇ ਤੇਲ ਦਾ ਹੀ ਹਮੇਸ਼ਾ ਤੜਕਾ ਲਾਉਂਦੇ ਹਾਂ। ਅਸੀਂ ਹੋਰ ਕੋਈ ਰਿਫਾਇੰਡ ਜਾਂ ਕੋਈ ਹੋਰ ਤੇਲ ਯੂਜ਼ ਨਹੀਂ ਕਰਦੇ ਹੈਗੇ। ਇਹ ਹੁਣ ਆਲੂ ਪਾ ਦਿੱਤੇ ਨੇ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨਾਂਗੀ ਕਿਉਂਕਿ ਬੈਂਗਣ ਜਿਹੜੇ ਉਹ ਭੁੱਜੇ ਹੋਏ ਨੇ, ਉਹ ਤਾਂ ਗਲੇ ਹੀ ਹੋਏ ਨੇ ਅਤੇ ਇਹਨਾਂ ਨੂੰ ਥੋੜ੍ਹਾ ਟਾਈਮ ਲੱਗੇਗਾ। ਸੋ ਮੈਂ ਇੱਕ ਮਿੰਟ ਲਈ ਇਹਨਾਂ ਨੂੰ ਪਹਿਲਾਂ ਪਕਾਵਾਂਗੀ। ਸੋ ਜੀ ਜਦੋਂ ਭੜਥਾ ਮੇਰਾ ਤੜਕਾ ਹੋ ਰਿਹਾ, ਜਿਹੜੇ ਆਲੂ ਪਾਏ ਨੇ ਉਹ ਚੰਗੀ ਤਰ੍ਹਾਂ ਮੈਸ਼ ਹੋ ਰਹੇ ਨੇ ਅਤੇ ਉਨੀ ਦੇਰ ਤੱਕ ਮੈਂ ਬਰਤਨ ਵੀ ਸਾਫ਼ ਕਰ ਲਏ ਨੇ ਆਪਣੇ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਦਾ ਪ੍ਰੋਸੈਸ ਫਿਰ ਇਹਦਾ। ਸੋ ਜੀ ਆਹ ਦੇਖੋ, ਹੁਣ ਆਲੂ ਮੇਰੇ ਹੋ ਗਏ ਨੇ ਚੰਗੀ ਤਰ੍ਹਾਂ ਔਰ ਜਿਹੜਾ ਹੈਗਾ ਮਸਾਲਾ ਤੇਲ ਘੱਟ ਹੋਣ ਕਰਕੇ ਥੱਲੇ ਇਹ ਜਿਹੜਾ ਲੱਗਦਾ ਆ। ਅਤੇ ਇਹ ਹੁਣ ਜੀ ਪਾ ਲਿਆ ਮੈਂ ਵਿੱਚ ਭੜਥਾ। ਸੋ ਜੀ ਆਹ ਦੇਖੋ, ਹੁਣ ਮੈਂ ਇਹਦੇ 'ਚ ਪਾ ਦਿੱਤੀ ਹੈ ਸਬਜ਼ੀ, ਭੜਥਾ, ਅਤੇ ਇਹਨੂੰ ਚੰਗੀ ਤਰ੍ਹਾਂ ਹੁਣ ਜਿਹੜਾ ਹੈਗਾ ਮੈਂ ਨਾ ਮੈਸ਼ ਕਰਾਂਗੀ। ਬਸ ਜਦੋਂ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਦੇਣਾ ਅਤੇ ਇਸ ਤੋਂ ਬਾਅਦ ਇਹ ਸਿਰਫ ਪੰਜ ਕੁ ਮਿੰਟ ਲੱਗਣੇ ਨੇ ਅਤੇ ਸਾਡਾ ਭੜਥਾ ਤਿਆਰ ਹੋ ਜਾਣਾ। ਸੋ ਇਹਨੂੰ ਇੱਦਾਂ ਚੰਗੀ ਤਰ੍ਹਾਂ ਹੀ ਮੈਸ਼ ਕਰਨਾ ਵਾ, ਪਾਣੀ ਨਹੀਂ ਇਹਦੇ ਵਿੱਚ ਬਿਲਕੁਲ ਵੀ ਪਾਉਣਾ ਅਤੇ ਬਿਲਕੁਲ ਇੱਦਾਂ ਸੁੱਕਾ ਹੀ ਬਣਾਉਣਾ ਹੁੰਦਾ। ਨਾ ਮੈਂ ਤੜਕੇ ਵਿੱਚ ਯੂਜ਼ ਕੀਤਾ ਪਾਣੀ ਔਰ ਨਾ ਹੀ ਮੈਂ ਬਾਅਦ ਵਿੱਚ ਹੁਣ ਯੂਜ਼ ਕੀਤਾ। ਸੁੱਕਾ ਹੀ ਬਿਲਕੁਲ ਭੁੰਨਿਆ ਮਸਾਲਾ ਤੇਲ ਦੇ ਵਿੱਚ ਹੀ। ਇਹਨੂੰ ਥੋੜ੍ਹਾ ਮੈਸ਼ ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਅੱਜ ਕੱਲ੍ਹ ਦਾ ਮੌਸਮ ਇਸ ਤਰ੍ਹਾਂ ਡਰਾਈ ਜਿਹਾ ਨਾ, ਅਤੇ ਜਿਸ ਤਰ੍ਹਾਂ ਅਸੀਂ ਪੱਖਾ ਲਗਾ ਕੇ ਰੱਖੀਏ ਅਤੇ ਉਹ ਸਾਰਾ ਜਿਹੜਾ ਇਹਦਾ ਵਿੱਚੋਂ ਜਿਹੜਾ ਇਹਦਾ ਪਾਣੀ ਆ ਸਾਰਾ ਸੁੱਕ ਜਾਂਦਾ ਆ। ਐਗਜ਼ੌਸਟ ਫੈਨ ਲਾਇਆ ਹੁੰਦਾ ਜਾਂ ਹੈ ਨਾ ਉੱਪਰ ਪੱਖਾ ਲਾਇਆ ਹੁੰਦਾ ਤਾਂ ਉਹ ਸਾਰਾ ਇਹਦਾ ਪਾਣੀ ਚੂਸ ਲੈਂਦਾ। ਇਸ ਕਰਕੇ ਥੋੜ੍ਹਾ ਡਰਾਈ, ਥੋੜ੍ਹਾ ਔਖਾ ਜਿਹਾ ਅੱਜ ਹੋ ਰਿਹਾ ਮੈਸ਼।
ਸੋ ਜੀ ਆਹ ਹੁਣ ਢੱਕਣ ਲਾ ਕੇ ਤੇ ਸਬਜ਼ੀ ਨੂੰ ਰੱਖ ਦਿੱਤਾ। ਆਹ ਦੇਖੋ, ਦੋ ਚਾਰ ਮਿੰਟ ਲਈ ਇਹ ਪੱਕੇਗੀ। ਤੇ ਆਹ ਛੋਕਰਾ ਮੁੰਡਾ ਕੰਮ ਕਰ ਰਿਹਾ,
ਉਧਰ ਕਰ ਲਓ ਚੁੱਪਚਾਪ ਛੋਕਰਾ ਹੁੰਦਾ।
ਇਹ ਜਿਮ ਤੇ ਚੱਲਿਆ ਤੇ ਇਹ ਹੁਣ ਸ਼ੇਕਰ ਦੇ ਵਿੱਚ ਪਾ ਕੇ ਆਪਣਾ ਜੋ ਵੀ ਸਮਾਨ ਖਾਣਾ ਪੀਣਾ ਉਹ ਪਾ ਰਿਹਾ, ਖਾ ਪੀਣ ਲੱਗਾ। ਤੇ ਹੁਣ ਆਪਾਂ ਆਟਾ ਜਿਹੜਾ ਮੇਰਾ ਗੁੰਨਿਆ ਹੋਇਆ ਤੇ ਬਸ ਹੁਣ ਫੁਲਕੇ ਬਣਾਉਣੇ ਨੇ। ਸਬਜ਼ੀ ਗਈ ਹੈ ਬਣ, ਆਹ ਦੇਖੋ। ਬਸ ਹੁਣ ਫੁਲਕੇ ਰੁੱਕ ਕੇ ਬਣਾਉਂਗੀ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਗਰਮੀ ਬਹੁਤ ਜ਼ਿਆਦਾ ਆ ਗਈ ਹੈ ਸਰੀਰ ਨੂੰ। ਤੇ ਬਸ ਥੋੜ੍ਹਾ ਜਿਹਾ ਰੁਕ ਕੇ ਬਣਾਵਾਂਗੀ ਫੁਲਕੇ। ਹੁਣ ਗੈਸ ਕਰ ਦਿੰਦੇ ਹਾਂ ਬੰਦ ਤੇ ਬਰਤਨ ਮੈਂ ਕਰ ਸਾਫ਼, ਇੱਕ ਪਲੇਟ ਰਹਿ ਗਈ ਹੈ ਹੁਣ। ਤੇ
ਕੀ ਕਰ ਰਹੇ?
ਹੋਰ ਤੁਹਾਨੂੰ ਮੇਰਾ ਵਲੌਗ ਕਿਸ ਤਰ੍ਹਾਂ ਦਾ ਲੱਗਾ ਤੇ ਤੁਸੀਂ ਵੀ ਇਹ ਇਸ ਤਰ੍ਹਾਂ ਦਾ ਭੜਥਾ ਬਣਾ ਜ਼ਰੂਰ ਬਣਾਇਓ ਤੇ ਖਾਇਓ। ਮੈਂ ਥੋੜ੍ਹਾ ਤੇਲ ਘੱਟ ਪਾ ਰਹੀ ਹਾਂ ਅੱਜ ਕੱਲ੍ਹ,
ਉਹ ਦੇਖ ਲਓ।
ਕਿਉਂਕਿ ਤੇਲ ਜ਼ਿਆਦਾ ਖਾਣਾ ਜਿਹੜਾ ਠੀਕ ਨਹੀਂ ਹੈ, ਕੋਲੈਸਟਰੋਲ ਵਧਾ ਰਿਹਾ ਆ, ਤੇ ਇਸ ਕਰਕੇ ਮੈਂ ਘੱਟ ਹੀ ਪਾ ਰਹੀ।
ਤੇ ਤੁਸੀਂ ਜਦ ਬਹਿ ਗਏ
ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਵੈਸੇ ਜ਼ਿਆਦਾ ਤੇਲ ਵਧੀਆ ਲੱਗਦਾ, ਉਹਦੇ ਨਾਲ ਬਹੁਤ ਵਧੀਆ ਰੰਗ ਦਾ ਆਉਂਦਾ ਅਤੇ ਇਹਦਾ ਅਤੇ ਪਰ ਹੁਣ ਵੀ ਠੀਕ ਹੈ, ਵਧੀਆ ਬਣਿਆ ਆ।
ਹੋਰ ਕੈਸੇ?
ਸੋ ਤੁਸੀਂ ਵੀ ਇੱਦਾਂ ਭੜਥਾ ਬਣਾਇਓ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਅਤੇ ਬਣਾ ਕੇ ਅਤੇ ਮੈਨੂੰ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਦਾ ਤੁਹਾਡਾ ਭੜਥਾ ਬਣਿਆ।
ਛੇਤੀ ਛੇਤੀ ਪੱਕਾ ਹੋ ਜਾਊਗਾ ਮੈਂ। ਪੈਸੇ ਦਾ ਤੁਸੀਂ ਜਦ ਆਰਾਮ ਨਾਲ ਪੈ ਜਾਓਗੇ, ਮੈਨੂੰ ਫੇਰ ਫੋਨ ਕਰਿਓ, ਮੈਂ ਇੱਕ ਘੰਟੇ ਅੰਦਰ ਆ ਜਾਣਾ।
ਸੋ ਮੈਂ ਇਹ ਵਲੋਗ ਇੱਥੇ ਹੀ ਖਤਮ ਕਰਦੀ ਹਾਂ, ਅਤੇ ਜੇ ਤੁਹਾਨੂੰ ਮੇਰਾ ਵਲੋਗ ਥੋੜ੍ਹਾ ਜਿਹਾ ਵੀ ਚੰਗਾ ਲੱਗਿਆ
ਕੋਈ ਚੱਕਰ ਨਹੀਂ, ਮੈਂ ਕਿਹੜਾ ਸੌਣਾ।
ਅਤੇ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਅਤੇ ਜਿਹੜੇ ਨਵੇਂ ਸਬਸਕ੍ਰਾਈਬਰ ਹੈ ਮੇਰਾ ਉਹ ਵੇਖਦੇ ਨੇ ਮੇਰਾ ਚੈਨਲ, ਅਤੇ ਉਹ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਇੱਥੇ ਮੈਂ ਕਰਦੀ ਹਾਂ ਵਲੋਗ ਖਤਮ, ਸਮਾਪਤ। ਧੰਨਵਾਦ, ਰੱਬ ਰਾਖਾ। ਭਾਜੀ ਪ੍ਰਸ਼ਾਦ ਛਕ ਲਓ ਗੁਰਦੁਆਰੇ ਦਾ ਪ੍ਰਸ਼ਾਦ।
ਮੈਨੂੰ ਪਤਾ ਸਭ ਜਿਹੜਾ ਤੁਸੀਂ ਕਰ ਰਹੇ ਹੋ। ਮੈਨੂੰ ਨਾ ਲੈ ਕੇ
ਆ ਗਏ ਤੇ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਉਹ ਕਰਨਾ ਵਾ ਲਾਈਟ ਇੱਧਰ ਨੂੰ ਹਵਾ ਨਾਲ ਫੇਰ ਹੋ ਗਈ ਹੋਈ ਹੈ ਜਾਂ ਫਿਰ ਕਰਤੀ ਆ ਫਿਰ ਕਿਸੇ ਨੇ।
ਮਾਮੂ ਕਹਿੰਦਾ।